ਸਾਚ ਸਬਦ ਬਿਨ ਮੁਕਤੀ ਨਾਹਿ ਨ ਕੋਏ। ਉਹ ਜੋ ਧੁਨਾਂ ਸੁਣਦੀਆਂ ਨੇ, ਜਿਹਨੂੰ ਅਨਹਦ ਨਾਦ ਕਿਹਾ ਜਾਂਦਾ ਏ, ਤਰ੍ਹਾਂ ਤਰ੍ਹਾਂ ਦੇ ਸੰਗੀਤ, ਮਿਊਜ਼ਿਕ, ਆਵਾਜ਼, ਰਬਾਬਾਂ ਇਹ ਵੱਜਦੀਆਂ ਨੇ, ਇਹ ਸੱਚ ਧਰਮ ਦਾ ਅਨਹਦ ਨਾਦ ਨਹੀਂ ਹੈ। ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਵੀ ਗੱਲ ਕੀਤੀ ਹੈ, ਇਹ ਉਹ ਸੱਚ ਧਰਮ ਦਾ ਅਨਹਦ ਨਾਦ ਨਹੀਂ ਹੈ। ਬਾਬੇ ਨਾਨਕ ਵੇਲੇ ਵੀ ਜੋਗੀ ਸੀਗੇ ਜੋ, ਉਹ ਇੱਦਾਂ ਹੀ ਸਰੀਰ ਦੇ ਵਿੱਚ ਧਿਆਨ ਲਗਾ ਕੇ, ਆਪਣੇ ਚੱਕਰਾਂ 'ਤੇ ਕੰਮ ਕਰਕੇ, ਸੁਰਤ ਤ੍ਰਿਕੁਟੀ 'ਚ ਜੋੜ ਕੇ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ, ਮਿਊਜ਼ਿਕ, ਇਹ ਸੰਗੀਤ ਸੁਣਨੇ ਜਿਹਨੂੰ ਕਹਿੰਦੇ ਨੇ, ਇਹ ਚੀਜ਼ਾਂ ਹੁੰਦੀਆਂ ਨੇ, ਸਾਰੀ ਦੁਨੀਆ ਕਰਦੀ ਹੈ ਹੁਣ। ਪਰ ਇਹ ਸਾਚ ਸ਼ਬਦ ਨਹੀਂ ਹੈ। ਇਹਨੂੰ ਸ਼ਬਦ ਕਹੀ ਜਾਂਦੇ ਨੇ ਉਹ, ਪਰ ਇਹ ਸਾਚ ਸ਼ਬਦ ਨਹੀਂ ਹੈ। ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਇੱਕ ਬੰਦਾ ਇੱਥੇ ਬੈਠਾ ਏ, ਉਹਦੇ ਦੁਆਲੇ ਰਬਾਬ ਰੱਖੀ ਹੋਵੇ, ਰਬਾਬ ਵੱਜ ਰਹੀ ਹੈ, ਢੋਲਕ ਵੱਜ ਰਹੀ ਹੈ, ਤਬਲੇ ਵੱਜ ਰਹੇ ਨੇ, ਦਿਲਰੁਬਾ, ਹੋਰ ਕਈ ਸਾਜ਼ ਆਏ ਪਏ ਨੇ, ਵੱਜ ਰਹੇ ਨੇ, ਤੇ ਸਾਰਿਆਂ ਦੀ ਧੁਨ ਉਹਨੂੰ ਸੁਣ ਰਹੀ ਆ, ਉਹ ਪੂਰੇ ਆਨੰਦ ਦੇ ਵਿੱਚ ਆ। ਇਹ ਸਿਰਫ ਤੇ ਸਿਰਫ ਧੁਨ ਹੈ, ਇਹ ਸ਼ਬਦ ਨਹੀਂ ਹੈ। ਧੁਨ ਨੂੰ ਸ਼ਬਦ ਦਾ ਨਾਮ ਦੇ ਰਹੇ ਨੇ। ਹੁਣ ਇੱਕ ਗੱਲ ਦੇਖੋ, ਆਹ ਬੰਦਾ ਬੈਠਾ, ਇਹਨੇ ਸਮਝ ਲਓ ਦਸ ਘੰਟੇ ਬੈਠ ਕੇ ਆਹ ਮਿਊਜ਼ਿਕ ਸੁਣਿਆ, ਰਿਲੈਕਸ ਵੀ ਹੋ ਗਿਆ ਹੋਊਗਾ, ਸਰੀਰ ਨੂੰ ਵੀ ਰਾਹਤ ਮਿਲੀ ਹੋਊ, ਆਨੰਦ ਵੀ ਆਇਆ ਹੋਊ। ਪਰ ਇਹ ਸਿਰਫ ਧੁਨਾਂ ਆ ਰਹੀਆਂ ਨੇ, ਇਹ ਧੁਨਾਂ 'ਚ ਕੋਈ ਗਿਆਨ ਨਹੀਂ ਆ ਰਿਹਾ। ਜਿਹੜਾ ਅਨਹਦ ਸ਼ਬਦ ਹੈ ਸੱਚ ਧਰਮ ਦਾ, ਅਨਹਦ ਸ਼ਬਦ ਜਾਂ ਬਾਣੀ, ਉਹ ਸਤਿਗੁਰ ਦੀ ਜਿਹੜੀ ਆਵਾਜ਼ ਆ ਰਹੀ ਹੈ ਦਸਮ ਦਵਾਰ ਤੋਂ, ਦਸਮ ਦਵਾਰ ਤੋਂ ਜਿਹੜੀ ਆਵਾਜ਼ ਆ ਰਹੀ ਹੈ, ਉਹ ਇੱਦਾਂ ਹੀ ਸ਼ਬਦ ਆਉਂਦੇ ਨੇ ਜਿਵੇਂ ਆਪਾਂ ਹੁਣ ਗੱਲ ਕਰ ਰਹੇ ਹਾਂ ਇੱਕ ਦੂਜੇ ਨਾਲ। ਇਹ ਇੱਦਾਂ ਸ਼ਬਦ, ਇੱਦਾਂ ਗੱਲਾਂ, ਇੱਦਾਂ ਸ਼ਬਦ ਆਉਂਦੇ ਨੇ। ਉਹ ਸ਼ਬਦਾਂ ਦੇ ਵਿੱਚ ਉਪਦੇਸ਼ ਹੁੰਦੇ ਨੇ। ਉਹ ਉਪਦੇਸ਼ ਮੰਨੋਗੇ ਤਾਂ ਗਿਆਨ ਮਿਲਦਾ, ਗਿਆਨ ਹੁੰਦਾ ਉਹਨਾਂ ਜ਼ਿੰਦਗੀ 'ਚ ਬਦਲਾਵ ਆਉਂਦਾ ਏ। ਉਹ ਗੱਲ ਮੰਨਣੀ ਪੈਂਦੀ ਹੈ, ਮੰਨੀ ਜਾਂਦੀ ਹੈ ਗੱਲ। ਉਹ ਧੁਰ ਕੀ ਬਾਣੀ ਆਈ ਹੈ, ਉਹ ਬਾਣੀ ਦੇ ਵਿੱਚ ਗਿਆਨ ਹੁੰਦਾ ਏ। ਜਦੋਂ ਰਬਾਬਾਂ ਦੇ ਮਿਊਜ਼ਿਕ, ਢੋਲ ਤਬਲੇ ਇਹ ਵਗੈਰਾ ਸੁਣ ਰਹੇ ਨੇ, ਕੋਈ ਬੰਦਾ ਸੁਣ ਰਿਹਾ, ਚਾਹੇ ਦਸ ਸਾਲ ਬੈਠ ਕੇ ਸੁਣੀ ਜਾਵੇ, ਉਹਦੇ 'ਚ ਉਹਨੂੰ ਜ਼ੀਰੋ ਗਿਆਨ ਆ ਰਿਹਾ, ਜ਼ੀਰੋ, ਕੱਖ ਵੀ ਗਿਆਨ ਨਹੀਂ ਆ ਰਿਹਾ, ਕਿਉਂਕਿ ਸਿਰਫ ਉਹ ਧੁਨਾਂ ਆ ਰਹੀਆਂ ਨੇ, ਪਰ ਉਹਦੇ ਵਿੱਚ ਬਾਣੀ ਨਹੀਂ ਹੈ, ਉਹਦੇ ਵਿੱਚ ਸ਼ਬਦ ਨਹੀਂ ਹੈ। ਬਸ ਉਹਨੂੰ ਉਹ ਜਾਣ ਬੁੱਝ ਕੇ ਕਹਿੰਦੇ ਨੇ ਸ਼ਬਦ। ਬਾਬੇ ਨੇ ਜੋਗੀ ਵੀ ਹਰਾਏ ਸੀਗੇ, ਸਿੱਧ ਗੋਸ਼ਟ ਦੇ ਵਿੱਚ ਵੀ ਆ, ਕਿਉਂਕਿ ਉਸ ਵੇਲੇ ਵੀ ਜੋਗ ਮੱਤ ਸੀਗੀ ਜੋ ਇਹੀ ਚੀਜ਼ਾਂ ਕਰਦੀ ਸੀ। ਬਾਬੇ ਨਾਨਕ ਨੇ ਗੋਸ਼ਟੀ 'ਚ ਉਹਨਾਂ ਨੂੰ ਹਰਾਇਆ ਅਤੇ ਉਹਨਾਂ 'ਚ ਕਮੀ ਕੱਢੀ ਕਿ ਜਿਹੜਾ ਤੁਸੀਂ ਸ਼ਬਦ ਸੁਣ ਰਹੇ ਹੋ, ਜਿਹਨੂੰ ਤੁਸੀਂ ਕਹਿ ਰਹੇ ਹੋ, ਉਹ ਸ਼ਬਦ ਹੈ ਨਹੀਂ ਆ, ਕਿਉਂਕਿ ਉਹਦੇ ਵਿੱਚ ਕੋਈ ਗਿਆਨ ਨਹੀਂ ਆ ਰਿਹਾ। ਬਾਬਾ ਨਾਨਕ ਤੇ ਮਰਦਾਨਾ ਆਏ ਨੇ, ਸਮਝ ਲਓ ਬਾਬਾ ਨਾਨਕ ਕਹੇ ਮਰਦਾਨੇ ਨੂੰ, ਮਰਦਾਨਿਆ ਰਬਾਬ ਵਜਾ, ਪਰ ਬਾਣੀ ਗਾਵੇ ਨਾ, ਕੱਲੀ ਰਬਾਬ ਵਜਾ। ਉਹ ਇਹੀ ਕਰ ਰਹੇ ਨੇ ਇਹ।
ਬਿਨਾਂ ਬਾਣੀ ਤੋਂ ਰਬਾਬ ਵਜਾ ਰਹੇ ਨੇ। ਭਾਈ ਮਰਦਾਨੇ ਨੇ ਰਬਾਬ ਵਜਾਈ ਆ, ਬਾਬੇ ਨੇ ਬਾਣੀ ਗਾਈ ਆ, ਤਾਂ ਸ਼ਬਦ ਤੇ ਧੁਨ ਦਾ ਸੁਮੇਲ ਹੋਇਆ ਏ। ਜੇ ਸਾਡੇ ਕੋਲ ਬਾਬੇ ਨਾਨਕ ਦੀ ਬਾਣੀ ਨਾ ਹੋਵੇ, ਕੱਲੀ ਰਬਾਬ ਦੀ ਧੁਨ ਹੋਵੇ, ਸਾਨੂੰ ਗਿਆਨ ਕਿੱਥੋਂ ਆਉਣਾ ਸੀ? ਜੇ ਸਾਨੂੰ ਜਪਜੀ ਸਾਹਿਬ ਮਿਲਦਾ ਹੀ ਨਾ, ਸਾਨੂੰ ਗਿਆਨ ਕਿੱਥੋਂ ਆਉਣਾ ਸੀ? ਉਹ ਜਪਜੀ ਸਾਹਿਬ ਧੁਰ ਕੀ ਬਾਣੀ ਹੈ, ਆਈ ਹੈ ਤਾਂ ਉਹਨਾਂ ਨੇ ਲਿਖੀ ਹੈ। ਜਿਨ੍ਹਾਂ ਜਿਨ੍ਹਾਂ ਨੂੰ ਵੀ ਸੁਣੀ ਹੈ ਧੁਰ ਕੀ ਬਾਣੀ, ਉਹਨਾਂ ਨੇ ਲਿਖੀ ਹੈ। ਭਗਤ ਕਬੀਰ ਨੇ ਲਿਖੀ ਹੈ, ਭਗਤ ਫਰੀਦ ਨੇ ਲਿਖੀ, ਬਾਬੇ ਰਵਿਦਾਸ ਨੇ ਲਿਖੀ ਹੈ, ਬਾਬੇ ਕਬੀਰ ਨੇ ਲਿਖੀ ਹੈ, ਬਾਬੇ ਨਾਨਕ ਨੇ ਲਿਖੀ ਹੈ, ਪੰਜਮ ਪਾਤਸ਼ਾਹ ਨੇ ਲਿਖੀ ਹੈ, ਦਸਮ ਪਾਤਸ਼ਾਹ ਨੇ ਲਿਖੀ ਹੈ, ਹੋਰ ਗੁਰੂਆਂ ਨੇ ਲਿਖੀ ਹੈ। ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ, ਛੇਵੇਂ, ਨੌਵੇਂ ਪਾਤਸ਼ਾਹ ਨੇ ਲਿਖੀ ਹੈ, ਦਸਮ ਪਾਤਸ਼ਾਹ ਨੇ ਲਿਖੀ ਹੈ। ਜਿਨ੍ਹਾਂ ਨੂੰ ਬਾਣੀ ਆਈ ਹੈ, ਉਹਨਾਂ ਨੇ ਲਿਖੀ ਹੈ, ਉਹਨਾਂ ਨੇ ਉਪਦੇਸ਼ ਕੀਤੇ ਨੇ ਦੁਨੀਆ ਨੂੰ। ਜਿਹੜੇ ਆਹ ਕੱਲੀਆਂ ਢੋਲਕਾਂ ਸੁਣ ਰਹੇ ਨੇ, ਇਹਨਾਂ ਨੂੰ ਕੋਈ ਗਿਆਨ ਨਹੀਂ ਹੋਣਾ। ਵੱਧ ਤੋਂ ਵੱਧ ਮੂੰਹ ਨਾਲ ਢੋਲਕ ਵਜਾਉਣੀ ਸਿੱਖ ਜਾਣਗੇ, ਡੁੰਮ ਲੱਕ ਲੱਕ ਡੁੰਮ ਡੁੰਮ ਲੱਕ ਲੱਕ, ਵੱਧ ਤੋਂ ਵੱਧ ਇੰਨਾ ਕਰਨਾ ਸਿੱਖ ਜਾਣਗੇ, ਪਰ ਉਹਦੇ 'ਚ ਉਪਦੇਸ਼ ਕੋਈ ਨਹੀਂ ਆ ਰਿਹਾ। ਦਸਮ ਦੁਆਰ ਤੋਂ, ਸਤਿਗੁਰ ਤੋਂ ਉਪਦੇਸ਼ ਆਉਂਦੇ ਨੇ। ਜਿਵੇਂ ਆਪਾਂ ਹੁਣ ਗੱਲਾਂ ਕਰ ਰਹੇ ਹਾਂ, ਸ਼ਬਦ ਇੱਦਾਂ ਸ਼ਬਦ ਆਉਂਦਾ ਏ, ਹਿਰਦੇ 'ਚੋਂ ਪ੍ਰਗਟ ਹੁੰਦਾ ਸੱਚ, ਉੱਥੋਂ ਧੁਰ ਕੀ ਬਾਣੀ ਆਉਂਦੀ ਆ। ਉਹ ਧੁਰ ਕੀ ਬਾਣੀ ਹੀ ਸੱਚੀ ਅਨਹਦ ਨਾਦ ਹੈ, ਨਾ ਕਿ ਜੋ ਆਹ ਧੁਨਾਂ ਸੁਣਦੀਆਂ ਨੇ। ਇਹ ਸਰੀਰ ਦੇ ਵਿੱਚ ਧਿਆਨ ਲਵਾਏ ਤੇ ਸੁਣਦੀਆਂ ਜ਼ਰੂਰ ਨੇ, ਇਹ 'ਚ ਕੋਈ ਸ਼ੱਕ ਨਹੀਂ ਆ। ਉਹ ਮੂੰਹ ਦੇ ਵਿੱਚ ਮਿਠਾਸ ਵੀ ਆਉਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਪਰ ਨਾ ਹੀ ਇਹ ਗੁਰਬਾਣੀ ਦਾ ਅੰਮ੍ਰਿਤ ਹੈ, ਗੁਰਮਤਿ ਦਾ, ਸੱਚ ਧਰਮ ਦਾ, ਨਾ ਹੀ ਇਹ ਸੱਚ ਧਰਮ ਦਾ ਅਨਹਦ ਨਾਦ ਹੈ। ਸੱਚ ਧਰਮ ਦਾ ਅਨਹਦ ਨਾਦ ਹੈ ਜੋ ਸੱਚ ਧਰਮ ਦਾ ਅਨਹਦ ਨਾਦ ਧੁਰ ਕੀ ਬਾਣੀ ਹੈ। ਉਹ ਬਾਣੀ ਦੇ ਵਿੱਚ ਉਪਦੇਸ਼ ਆਉਂਦੇ ਨੇ ਸੰਗਤਾਂ ਦੇ ਲਈ। ਤੇ ਜਿਹੜਾ ਬੰਦਾ ਬੈਠ ਕੇ ਦਸ ਘੰਟੇ ਇਕੱਲੀ ਰਬਾਬ, ਤਬਲੇ, ਇਹ ਪਖਾਵਜ, ਘੁੰਗਰੂ ਵਗੈਰਾ ਸੁਣ ਰਿਹਾ ਹੋਵੇ, ਦਸ ਦੇ ਦਸ ਘੰਟੇ ਬਾਅਦ ਵੀ ਉਹਨੂੰ ਕੋਈ ਗਿਆਨ ਨਹੀਂ ਹੋਣਾ। ਤੇ ਉਸੇ ਪਾਸੇ ਜੇ ਕਿਸੇ ਬੰਦੇ ਨੂੰ ਬੈਠ ਕੇ ਦਸ ਘੰਟੇ ਗੁਰਬਾਣੀ ਦੀ ਵਿਆਖਿਆ ਸੁਣਾਈ ਜਾਵੇ, ਉਹਦੇ ਵਿੱਚ ਉਹ ਕਿੰਨੇ ਉਪਦੇਸ਼ ਨਾਲ ਲੈ ਕੇ ਜਾਊਗਾ, ਕਿੰਨਾ ਉਹਨੂੰ ਗਿਆਨ ਹੋਊਗਾ, ਕਿੰਨੀਆਂ ਉਹਨੂੰ ਗੱਲਾਂ ਸਮਝ ਆਉਣਗੀਆਂ, ਉਹਦੇ ਜੀਵਨ 'ਚ ਬਦਲਾਵ ਹੋਊਗਾ। ਆਹ ਰਬਾਬਾਂ, ਪਖਾਵੇ ਤੇ ਘੁੰਗਰੂਆਂ ਵਿੱਚ ਕੋਈ ਉਪਦੇਸ਼ ਨਹੀਂ ਹੈਗੇ। ਉਪਦੇਸ਼ ਧੁਰ ਕੀ ਬਾਣੀ 'ਚੋਂ ਆਉਂਦੇ ਨੇ, ਦਸਮ ਦਵਾਰ 'ਚੋਂ ਧੁਰ ਕੀ ਬਾਣੀ 'ਚੋਂ ਉਪਦੇਸ਼ ਆਉਂਦੇ ਨੇ। ਆਹ ਸ਼ਬਦ ਗੁਰੂ ਹੈ ਜਿਹਦੇ ਵਿੱਚ ਉਪਦੇਸ਼ ਆ ਰਹੇ ਨੇ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਅਤੇ ਸਾਡੀ ਸੁਰਤ ਇਹਦੇ ਧੁਨ ਦੀ ਹੀ ਚੇਲਾ ਹੈ। ਗੁਰੂ ਦੇ ਸਤਿਗੁਰ ਦਾ ਜਿਹੜੀ ਅੰਦਰੋਂ ਆਵਾਜ਼ ਆ ਰਹੀ ਹੈ ਨਾ, ਉਹ ਆਵਾਜ਼ ਦੀ ਸੁਰਤ ਚੇਲਾ ਹੈ ਸਾਡੀ। ਤੇ ਉਹ ਸ਼ਬਦ ਗੁਰੂ ਹੈ, ਉਹ ਸ਼ਬਦ ਦੇ ਵਿੱਚ ਗਿਆਨ ਗੁਰੂ ਹੈ। ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਓ। ਇੱਦਾਂ ਬਾਣੀ ਆਈ ਹੈ ਸਾਰਿਆਂ ਨੂੰ, ਤੇ ਜਿਨ੍ਹਾਂ ਜਿਨ੍ਹਾਂ ਨੂੰ ਆਈ ਹੈ ਤੇ ਉਹਨਾਂ ਨੇ ਲਿਖੀ ਹੈ। ਹੁਣ ਵਾਲੇ ਨੇ ਲਿਖਣ, ਹੁਣ ਵਾਲੇ ਜਿਨ੍ਹਾਂ ਨੂੰ ਆਈ ਹੈ, ਜਿਹੜੇ ਕਹਿੰਦੇ ਨੇ ਆਹ ਅਨਹਦ ਨਾਦ ਹੈ, ਧੁਰ ਕੀ ਬਾਣੀ ਹੈ, ਲਿਖਣ, ਸੰਗਤਾਂ 'ਚ ਵੰਡਣ, ਜਾਂ ਫਿਰ ਜਿਹੜੀ ਉਹ ਗੁਰਬਾਣੀ ਪਈ ਹੈ ਇਹਦੀ ਵਿਆਖਿਆ ਕਰਕੇ ਦੱਸਣ ਲੋਕਾਂ ਨੂੰ। ਤਾਂ ਹੀ ਭਾਈ ਗੱਲਾਂ ਕਰਦੇ ਆ ਕਿ ਜੋ ਸੱਚ ਧਰਮ ਹੈ, ਸੱਚ ਧਰਮ ਦੀ ਮੱਤ ਹੈ ਗੁਰਮੱਤ।
ਇਹ ਆਦਿ ਤੋਂ ਚੱਲਦੀ ਆ ਰਹੀ, ਸਮੇਂ ਤੋਂ ਪਹਿਲਾਂ, ਜਦੋਂ ਸਮਾਂ ਪੈਦਾ ਹੁੰਦਾ, ਸਮਾਂ ਪੈਦਾ ਹੋਣ ਤੋਂ ਪਹਿਲਾਂ ਜਿਹੜੀ ਇਹ ਅਕਲ ਆ, ਇਹ ਅਕਲ ਪਰਮੇਸ਼ਰ ਸਾਰਿਆਂ ਨੂੰ ਵਰਤਾਉਂਦਾ ਧੁਰ ਤੋਂ ਵਿੱਚੋਂ, ਹਿਰਦੇ ਦੇ ਵਿੱਚੋਂ ਹੌਲੀ ਹੌਲੀ ਅੱਗੇ ਅੱਗੇ ਵੰਡ ਰਿਹਾ ਸਾਰਿਆਂ ਨੂੰ ਉਹ। ਇਹ ਪੰਜ ਸੌ ਸਾਲ ਪਹਿਲਾਂ ਨਹੀਂ ਆਈ, ਜਿਵੇਂ ਦੁਨੀਆ ਸਮਝਦੀ ਹੈ ਕਿ ਹਾਂ ਪੰਜ ਸੌ ਸਾਲ ਪਹਿਲਾਂ ਗੁਰਬਾਣੀ ਆਈ ਹੈ ਅਤੇ ਗੁਰਮਤਿ ਉਹਨੂੰ ਕਹਿੰਦੇ ਨੇ। ਗੁਰਮਤਿ ਨੇ ਗੁਰਬਾਣੀ ਪੈਦਾ ਕੀਤੀ ਹੈ, ਗੁਰਮਤਿ ਨੇ ਗੁਰਬਾਣੀ ਪੈਦਾ ਕੀਤੀ ਹੈ। ਗੁਰਮਤਿ ਅਕਲ ਹੈ, ਗੁਰ ਕੀ ਅਕਲ ਗੁਰ ਕੀ ਮੱਤ ਤੂੰ ਲਹਿ ਇਆਣੇ, ਭਗਤ ਬਿਨਾਂ ਬਹੁ ਡੁੱਬੇ ਸਿਆਣੇ। ਬੜੇ ਬੜੇ ਡੁੱਬ ਗਏ ਨੇ ਇਹ ਅਕਲ ਤੋਂ ਬਿਨਾਂ। ਗੁਰਬਾਣੀ ਦੇ ਅਰਥਾਂ ਦਾ ਵੀ ਸੱਤਿਆਨਾਸ਼ ਕਰਦੇ ਨੇ, ਖਰਾਬ ਕਰਦੇ ਨੇ। ਹੁਣ ਗੁਰਮਤਿ ਗੁਰਬਾਣੀ ਦੇ ਜ਼ਰੀਏ ਵੀ ਲਈ ਜਾ ਸਕਦੀ ਹੈ। ਜੋ ਗੁਰਬਾਣੀ ਦੇ ਰਾਹ ਚੱਲੂਗਾ, ਹੁਕਮ ਮੰਨੂਗਾ, ਉਹਨੂੰ ਗੁਰਮਤਿ ਮਿਲ ਸਕਦੀ ਆ। ਅਤੇ ਜਾਂ ਫਿਰ ਪਰਮੇਸ਼ਰ ਜਿਹਦੇ 'ਤੇ ਸਿੱਧੀ ਕਿਰਪਾ ਕਰ ਦੇਵੇ, ਉਹਨੂੰ ਗੁਰਮਤਿ ਦੇ ਦੇਵੇ। ਉਹ ਗੁਰਮਤਿ ਦੇ ਜ਼ਰੀਏ ਗੁਰਬਾਣੀ ਪੈਦਾ ਹੋਈ ਆ। ਗੁਰਬਾਣੀ ਅਤੇ ਗੁਰਮਤਿ ਸੇਮ ਚੀਜ਼ਾਂ ਨਹੀਂ ਹੈਗੀਆਂ। ਇੱਕ ਨੰਬਰ ਉੱਪਰ ਹੈ ਗੁਰਮਤਿ। ਗੁਰਮਤਿ ਨੇ ਗੁਰਬਾਣੀ ਪੈਦਾ ਕੀਤੀ ਹੈ, ਤਾਂ ਕਰਕੇ ਗੁਰਮਤਿ ਦਾ ਸੱਚ ਧਰਮ ਦਾ ਹੀ ਉਪਦੇਸ਼ ਸੱਚੇ ਰਹਿਣੇ ਨੇ। ਇਹੀ ਗੁਰਮਤਿ ਦੀ ਹੀ ਭਗਤੀ ਸੱਚ ਦਰਗਾਹ 'ਚ ਪ੍ਰਵਾਨ ਹੈ। ਆਹ ਧੁਰ ਕੀ ਬਾਣੀ, ਆਹ ਆਨੰਦ ਨਾਦ ਹੀ ਦਰਗਾਹੇ ਪ੍ਰਵਾਨ ਹੈ। ਆਹ ਨਕਲੀ ਵਾਲਾ ਨਹੀਂ। ਇਹ ਨਕਲੀ ਵਾਲੇ ਇੱਥੇ ਫਸੇ ਰਹਿ ਜਾਣਗੇ। ਨਾਦੀ ਬੇਦੀ ਸ਼ਬਦੀ ਮੋਨੀ ਜੰਮ ਕੇ ਪਟੇ ਲਿਖਾਇਆ, ਜਮਾਂ ਦੇ ਪੱਟੇ ਹੀ ਪੈਣੇ ਨੇ ਇਹਨਾਂ ਦੇ। ਗੁਰਮਤਿ ਦਾ ਆਹੀ ਹੈ ਧੁਰ ਕੀ ਬਾਣੀ, ਉਹਦੇ ਵਿੱਚ ਸੱਚ ਦੇ ਉਪਦੇਸ਼ ਆ ਰਹੇ ਨੇ, ਸੱਚ ਦੇ ਉਪਦੇਸ਼ ਆ ਰਹੇ ਨੇ। ਜਿਵੇਂ ਆਪਾਂ ਬੋਲ ਰਹੇ ਹਾਂ, ਇੱਦਾਂ ਆਵਾਜ਼ ਆਉਂਦੀ ਹੈ, ਇੱਦਾਂ ਬਾਣੀ ਆਉਂਦੀ ਹੈ। ਹੁਣ ਜੇ ਕਿਸੇ ਨੂੰ ਹਾਲੇ ਵੀ ਪ੍ਰੋਬਲਮ ਹੈ, ਕਿਉਂਕਿ ਕਈਆਂ ਨੇ ਕਹਿਣਾ ਫਿਰ ਤੂੰ ਲਿਖ ਦੇ ਜੇ ਤੈਨੂੰ ਸਮਝ ਲੱਗ ਗਈ, ਕਿਉਂਕਿ ਜਿਨ੍ਹਾਂ ਨੇ ਨਹੀਂ ਮੰਨਣਾ ਉਹਨਾਂ ਨੇ ਮੰਨਣਾ ਨਹੀਂ ਆ। ਕਿਉਂਕਿ ਜਿਹੜੇ ਆਹ ਮੱਤਾਂ ਨਾਲ ਜੁੜੇ ਨੇ, ਜਿਹੜੇ ਜੋਗੀ ਮੱਤ ਨਾਲ ਜੁੜੇ ਨੇ, ਜਿਹੜੇ ਦੂਜੇ ਨਾਲ ਜੁੜੇ ਨੇ, ਜਿਹੜਾ ਉਹਦਾ ਝੂਠ ਫੜਿਆ ਜਾਂਦਾ ਏ, ਜਿਨ੍ਹਾਂ ਦੇ ਆਪਣੀ ਅਕਲ ਜਿਹੜੀ ਦੁਨੀਆ ਸ ਧੰਦੇ ਕਰਦੇ ਨੇ ਗੁਰਬਾਣੀ ਦੇ ਸਿਰ 'ਤੇ, ਜਦੋਂ ਉਹਨਾਂ ਦਾ ਧੰਦਾ ਦੇ ਪਰਦਾ ਫਾਸ਼ ਹੁੰਦਾ ਏ, ਉਹ ਮੰਨਦੇ ਨਹੀਂ ਆ ਗੱਲ ਨੂੰ। ਹੰਕਾਰ ਵਿਰੋਧ ਕਰਦਾ ਸੱਚ ਦਾ, ਹਉਮੈ ਨਾਵੇਂ ਨਾਲ ਵਿਰੋਧ ਹੈ, ਉਹ ਸੱਚ ਦਾ ਵਿਰੋਧ ਕਰੂਗੀ ਕਰੂਗੀ। ਅਤੇ ਕਈ ਉਹ ਹੁੰਦੇ ਨੇ ਨਿਮਾਣੇ ਜਿਨ੍ਹਾਂ ਨੂੰ ਬਸ ਭਰਮ 'ਚ ਫਸੇ ਹੁੰਦੇ ਨੇ, ਜਦੋਂ ਉਹਨਾਂ ਨੂੰ ਸੱਚ ਦਿਖ ਜਾਵੇ ਵੀ ਨਾ ਭਈ ਗੱਲ ਸਹੀ ਆ ਵਾਲੀ, ਉਹਨਾਂ ਨੇ ਮੁੜ ਆਉਣਾ, ਉਹਨਾਂ ਨੂੰ ਲੱਗ ਜਾਣੀ ਸਮਝ ਵੀ ਹਾਂ ਇੱਦਾਂ ਨਹੀਂ ਹੋ ਸਕਦਾ। ਕਿ ਉਹ ਸ਼ਬਦਾਂ ਦੇ ਉਹ ਧੁਨਾਂ ਦੇ ਵਿੱਚ ਚਾਹੇ ਰਬਾਬ ਵੱਜਦੀ ਰਹੇ ਮੇਰੇ ਕੋਲ ਵੀਹ ਘੰਟੇ, ਇੱਥੇ ਵੀਹ ਘੰਟਿਆਂ ਦੇ ਵਿੱਚ ਮੈਨੂੰ ਜ਼ੀਰੋ ਗਿਆਨ ਆਉਣਾ, ਸਿਰਫ ਧੁਨ ਸੁਣਦੀ ਰਬਾਬ ਦੀ। ਪਰ ਉਹੀ ਰਬਾਬ ਦੇ ਨਾਲ ਕਿਤੇ ਬਾਣੀ ਗਾ ਰਿਹਾ ਹੋਵੇ ਬਾਬਾ ਨਾਨਕ, ਕਿਆ ਆਨੰਦ ਬਣਨਾ ਹੈ। ਉਹਦੇ ਵਿੱਚ ਗਿਆਨ ਆਉਣਾ ਹੈ, ਉਪਦੇਸ਼ ਆਉਣਾ ਹੈ, ਜੀਵਨ ਬਦਲਣਾ ਹੈ, ਮਨ ਬਦਲਣਾ ਹੈ, ਸੱਚ ਦਾ ਰਾਹ ਦੇਖਣਾ ਹੈ। ਆਪਾਂ ਇੱਕ ਫੋਟੋ ਪਾਈ ਹੋਈ ਹੈ ਆਪਣੇ ਇੰਸਟਾਗ੍ਰਾਮ ਦੇ ਪੇਜ 'ਤੇ, ਹੁਣ ਉਹ ਤੁਕਾਂ ਦੀ ਗੱਲ ਕਰਦੇ ਹਾਂ ਥੋੜ੍ਹੀ ਜਿਹੀ। ਉਹ 'ਚ ਕੀ ਲਿਖਿਆ ਹੋਇਆ? ਯੁੱਧ ਥਮਾ ਗੋਬਿੰਦ ਘਰ ਆਏ। ਯੁੱਧ ਰੁਕ ਗਿਆ। ਕਿਹੜਾ ਯੁੱਧ ਰੁਕਿਆ?
ਕਿਹੜਾ ਯੁੱਧ ਰੁਕਿਆ? ਉਹ ਮੇਰੀ ਬੁੱਧੀ ਆਪਣੀ ਬੁੱਧੀ ਆਪਣੇ ਆਪ ਨੂੰ ਬੜਾ ਮੰਨਦੀ, ਸੱਚ ਦਾ ਟਕਰਾਅ ਕਰ ਰਹੀ ਸੀ, ਸੱਚ ਨਾਲ ਲੜ ਰਹੀ ਸੀ, ਮੰਨਦੀ ਨਹੀਂ ਸੀ ਸੱਚ ਨੂੰ, ਅਪਰੂਵ ਨਹੀਂ ਸੀ ਕਰਦੀ, ਮਨਜ਼ੂਰ ਨਹੀਂ ਸੀ ਕਰਨਾ ਚਾਹੁੰਦੀ। ਪਰ ਜਦੋਂ ਹਾਰ ਗਈ ਸੱਚ ਅੱਗੇ, ਉਦੋਂ ਯੁੱਧ ਰੁਕਿਆ। ਉਹ ਯੁੱਧ ਥਮਾ, ਗੋਬਿੰਦ ਘਰ ਆਏ। ਜਦੋਂ ਸੱਚ ਅੱਗੇ ਬੁੱਧੀ ਹਾਰੀ ਆ ਨਾ, ਫਿਰ ਜਾ ਕੇ ਗੋਬਿੰਦ ਘਰ ਆਏ ਨੇ। ਗੋਬਿੰਦ ਕੀ ਉਹੀ ਸ਼ਬਦ ਘਰ ਆਇਆ, ਧੁਰ ਕੀ ਬਾਣੀ ਆਈ ਆ। ਫਿਰ ਨਿਜ ਘਰ ਮੈਂ ਅਬ ਆਸਣ ਲਗਾਏ, ਤੇ ਅੰਦਰ ਆ ਕੇ ਬਹਿ ਗਿਆ ਹਿਰਦੇ 'ਚ ਸੱਚ ਪ੍ਰਗਟ ਹੋ ਕੇ। ਉੱਥੋਂ ਹੁਣ ਨਹੀਂ ਹਿਲਦਾ, ਉੱਥੋਂ ਹੀ ਬੋਲਦਾ ਏ। ਨਿੱਜ ਘਰ 'ਚ ਹਿਰਦੇ 'ਚ ਬੈਠ ਗਿਆ ਆ ਕੇ ਸੱਚ, ਉੱਥੇ ਪ੍ਰਗਟ ਹੋ ਕੇ ਬੈਠ ਗਿਆ ਗੋਬਿੰਦ। ਸਾਚ ਸ਼ਬਦ ਕੀ ਦੇਗ ਲਿਆਏ, ਉਹ ਸਾਚ ਸ਼ਬਦ ਕੀ ਧੁਰ ਕੀ ਬਾਣੀ ਨਾਲ ਲੈ ਕੇ ਆਇਆ ਗੋਬਿੰਦ, ਧੁਰ ਕੀ ਬਾਣੀ ਨਾਲ ਲੈ ਕੇ ਆਇਆ। ਨਾਮ ਕੇ ਭਾਂਡੇ ਮੈਂ ਵਰਤਾਏ, ਤੇ ਨਾਮ ਦੇ ਭਾਂਡੇ 'ਚ ਪਾ ਕੇ ਦੇਗ ਖੜਾਈ ਹੈ। ਉਹ ਗੁਣਾਂ ਦੇ ਭਾਂਡੇ 'ਚ, ਦਇਆ ਦੇ ਭਾਂਡੇ 'ਚ, ਖਿਮਾ ਦੇ ਭਾਂਡੇ 'ਚ, ਮਾਫੀ ਦੇ ਭਾਂਡੇ ਦੇ ਵਿੱਚ, ਪ੍ਰੇਮ ਦੇ ਭਾਂਡੇ ਦੇ ਵਿੱਚ ਪਾ ਕੇ ਦੇਗ ਖੜਾਈ ਹੈ। ਤੇ ਛਕ ਦੇਗ ਹਰ ਜਨ ਮੁਕਤੀ ਪਾਏ, ਤੇ ਉਹ ਦੇਗ ਛਕ ਕੇ ਹੀ ਆਪਾਂ ਮੁਕਤੀ ਪਾਈ ਹੈ। ਹਰੀ ਦੇ ਰੰਗ 'ਚ ਰੰਗੇ ਹੋਇਆਂ ਨੇ ਉਹ ਦੇਗ ਛਕ ਕੇ ਮੁਕਤੀ ਪਾਈ ਹੈ। ਥੇ ਬਾਹਰ ਢੂੰਡ ਤੇ ਗੁਰਮੁਖ ਘਰ ਆਏ। ਉਹ ਦੁਨੀਆ ਕਹਿੰਦੀ ਫਿਰਦੀ ਸੀ ਬਾਹਰ ਲੱਭ ਗੁਰਮੁਖ, ਬਾਹਰ ਹੁੰਦੇ ਨੇ, ਬਾਹਰ ਹੁੰਦੇ ਨੇ। ਉਹ ਸਾਡੇ ਗੁਰਮੁਖ ਆਪ ਹੀ ਘਰੇ ਤੁਰ ਕੇ ਆ ਗਿਆ। ਉਹ ਹਿਰਦੇ 'ਚ ਬੈਠ ਗਿਆ ਕਿ ਗੋਬਿੰਦ ਬਣ ਕੇ ਸੱਚ ਦਾ ਰੂਪ ਹੋ ਕੇ ਬੈਠ ਗਿਆ, ਉੱਥੋਂ ਹੀ ਪ੍ਰਗਟ ਹੋ ਗਿਆ। ਉਹੀ ਬੋਲਦਾ ਆ ਹੁਣ, ਉਹੀ ਗੱਲਾਂ ਕਰਦਾ ਆ, ਉਹੀ ਦੱਸ ਰਿਹਾ ਸਭ ਕੁਛ, ਉਹਦੀ ਹੀ ਬਾਣੀ ਹੈ। ਤੇ ਸਾਨੂੰ ਕੋਈ ਸ਼ੌਂਕ ਨਹੀਂ ਹੈ ਕਿਸੇ ਦੇ ਬਾਬੇ ਬਣਨ ਦਾ, ਕਿਸੇ ਦੇ ਗੁਰੂ ਬਣਨ ਦਾ, ਕਿਸੇ ਨਾ ਇਹ ਗੱਲਾਂ ਦੱਸਣ ਦਾ। ਇਹ ਸਿਰਫ ਸਾਬਿਤ ਕਰਨ ਲਈ ਕਿ ਬਾਣੀ ਆਉਂਦੀ ਹੈ ਤਾਂ ਦੱਸਿਆ ਕਿ ਬਾਣੀ ਹੀ ਆਉਂਦੀ ਹੈ ਉੱਥੋਂ, ਨਾ ਕਿ ਧੁਨਾਂ ਆਉਂਦੀਆਂ ਨੇ, ਸਿਰਫ ਬਾਣੀ ਆਉਂਦੀ ਹੈ। ਸਿਰਫ ਉਹ ਸਾਬਿਤ ਕਰਨ ਲਈ ਇਹ ਤੁਕਾਂ ਸੁਣਾਈਆਂ ਨੇ। ਨਹੀਂ, ਸਾਨੂੰ ਕੋਈ ਸ਼ੌਂਕ ਨਹੀਂ ਹੈ ਕਹਿਣ ਦਾ ਆਪਣੇ ਆਪ ਨੂੰ ਵੀ ਹਾਂ ਸਾਨੂੰ ਬਾਣੀ ਆ ਗਈ, ਹਾਂ ਇੱਦਾਂ ਹੋ ਗਿਆ, ਐਂ ਹੋ ਗਿਆ। ਨਾ, ਅਸੀਂ ਨੌਕਰ ਠੀਕ ਹਾਂ ਗੁਰੂ ਦੇ, ਅਸੀਂ ਗੁਰੂ ਦੇ ਸਿੱਖ ਹੀ ਠੀਕ ਹਾਂ, ਅਸੀਂ ਵੱਡੇ ਨਹੀਂ ਹੋਣਾ। ਉਹੀ ਵੱਡਾ ਹੈ, ਗੋਬਿੰਦ ਵੱਡਾ ਹੈ, ਸਾਡਾ ਗੁਰੂ ਵੱਡਾ ਹੈ। ਸਾਨੂੰ ਕੋਈ ਸ਼ੌਂਕ ਨਹੀਂ ਆਪਣੇ ਆਪ ਨੂੰ ਇੱਥੇ ਕੁਛ ਕਹਾਉਣ ਦਾ, ਪਰ ਸਿਰਫ ਤਾਂ ਕਿ ਸਾਬਿਤ ਕਰ ਸਕੀਏ ਦੁਨੀਆ ਨੂੰ ਕਿ ਮੰਨਦੀ ਨਹੀਂ ਹੈ, ਝੂਠ ਕਹਿੰਦੇ ਨੇ। ਆਉਂਦੀ ਹੈ ਬਾਣੀ, ਧੁਰ ਚੋਂ ਆਉਂਦੀ ਹੈ, ਹੋਰ ਵੀ ਬਥੇਰੀ ਆਈ ਪਈ ਹੈ, ਘਰੇ ਕਾਪੀ ਭਰੀ ਪਈ ਹੈ, ਪਰ ਉਹ ਬਾਹਰ ਨਹੀਂ ਕੱਢਾਂਗੇ। ਗੁਰਬਾਣੀ ਹੈਗੀ ਹੈ, ਗੁਰਮਤਿ ਹੈਗੀ ਹੈ, ਗੁਰਬਾਣੀ 'ਚ ਸਭ ਕੁਛ ਪਿਆ ਹੈ। ਪਰ ਇਹੀ ਅਸਲੀ ਨਾਦ ਹੈ, ਇਹੀ ਅਸਲੀ ਧੁਰ ਕੀ ਬਾਣੀ, ਅਨਹਦ ਬਾਣੀ, ਅਨਹਦ ਬਾਣੀ, ਅਨਹਦ ਸ਼ਬਦ ਉਹੀ ਹੈ। ਬਾਣੀ ਆਉਂਦੀ ਹੈ ਅੰਦਰੋਂ। ਤਾਂ ਹੀ ਭਾਈ ਜਿਨ੍ਹਾਂ ਨੂੰ ਆਈ ਹੈ, ਜਾਂ ਤਾਂ ਲਿਖੋ, ਦੱਸੋ ਦੁਨੀਆ ਨੂੰ, ਉਪਦੇਸ਼ ਕਰੋ ਸੱਚ ਦੇ। ਲੋਕ ਭਟਕੇ ਪਏ ਨੇ। ਹੁਣ ਜੋਗੀ ਤਾਂ ਹਾਰ ਗਏ ਸੀ ਬਾਬੇ ਨਾਨਕ ਕੋਲੋਂ। ਹੁਣ ਜਿਵੇਂ ਅੱਜ ਵੀ ਕਈ ਲੋਕ ਕਹਿੰਦੇ ਨੇ ਚੱਕਰ ਐਕਟੀਵੇਟ ਕਰ ਲਓ ਜੀ, ਸੱਤ ਚੱਕਰਾ ਹੁੰਦੇ ਨੇ, ਆਏ ਆਏ ਆਏ। ਗੁਰਬਾਣੀ ਨੇ ਇਹ ਵੀ ਕੱਟ ਤੇ ਪਰ ਜੋ ਪ੍ਰਚਾਰ ਕਰਦੇ ਨੇ ਸੱਤ ਚੱਕਰਾਂ ਦਾ, ਆਹ ਗੱਲਾਂ ਦਾ, ਕਰਦੇ ਉਹ ਵੀ ਗੁਰਬਾਣੀ ਵਰਤ ਕੇ ਹੀ ਨੇ। ਗੁਰਬਾਣੀ ਦੇ ਆਪਣੀ ਮਰਜ਼ੀ ਦੇ ਅਰਥ ਕਰ ਲੈਂਦੇ ਨੇ, ਕਰਦੇ ਉਹ ਵੀ ਅਰਥ ਆਹੀ ਵਰਤ ਕੇ ਨੇ। ਇੱਕ ਉਹ ਵੀ ਕਹਿੰਦੇ ਹੁੰਦੇ ਨੇ ਨਾ, ਈੜਾ ਪੀੜਾ, ਈੜਾ ਪਿੰਗਲਾ ਸੁਖਮਨਾ, ਈੜਾ ਪਿੰਗਲਾ ਸੁਖਮਨਾ, ਸੁਖਮਨਾ ਸੈਂਟਰ 'ਚ ਬਹਿੰਦੀ ਹੈ ਜੀ, ਈੜਾ ਖੱਬੇ, ਪਿੰਗਲਾ ਇੱਧਰਲੀ ਸਾਈਡ, ਰਾਈਟ ਸਾਈਡ, ਤਿੰਨ ਨਾੜੀਆਂ ਵਹਿੰਦੀਆਂ ਨੇ, ਐਂ ਇੱਕ ਜਗ੍ਹਾ ਉੱਪਰ ਜਾ ਕੇ ਇਕੱਠੀਆਂ ਹੁੰਦੀਆਂ ਨੇ, ਇੱਦਾਂ ਇੱਦਾਂ ਦੱਸਦੇ ਹੁੰਦੇ ਨੇ ਨਾ। ਹੁਣ ਵੀ ਕਈ ਲੋਕ ਇੱਦਾਂ ਹੀ ਕਰਦੇ ਨੇ, ਪ੍ਰਚਾਰ ਕਰਦੇ ਨੇ ਵੀ ਹਾਂ ਇੱਦਾਂ ਹੁੰਦੀਆਂ ਨਾੜੀਆਂ ਅੰਦਰ ਅੰਦਰ, ਅਤੇ ਗੁਰਬਾਣੀ ਵਰਤ ਕੇ ਕਰਦੇ ਨੇ। ਪਰ ਗੁਰਬਾਣੀ ਦੇ ਨਹੀਂ ਹੈਗੇ ਇਹ, ਗੁਰਬਾਣੀ ਨੇ ਸਿਰਫ ਗੱਲਾਂ ਲਿਖੀਆਂ ਸੀ ਕੱਟਣ ਨੂੰ। ਸੱਚ ਧਰਮ ਦੇ ਈੜਾ ਪਿੰਗਲਾ ਸੁਖਮਨਾ ਨਹੀਂ ਹੈਗੇ ਇਹ। ਈੜਾ ਪਿੰਗਲਾ ਸੁਖਮਨਾ ਤੀਨ ਬਸੈ ਇੱਕ ਠਾਈ, ਇਹ ਤਾਂ ਅਲੱਗ-ਅਲੱਗ ਤਾਂ ਕਹਿੰਦੇ ਨੇ ਨਾੜੀਆਂ ਜਾਂਦੀਆਂ ਨੇ ਸਰੀਰ ਦੇ ਵਿੱਚ, ਅਤੇ ਇਹ ਜਾਂਦੀਆਂ ਵੀ ਨੇ, ਕੋਈ ਸ਼ੱਕ ਨਹੀਂ ਆ, ਪਰ ਇਹਨਾਂ ਨਾਲ ਸੱਚ ਧਰਮ ਦਾ ਕੋਈ ਲੈਣਾ ਦੇਣਾ ਨਹੀਂ ਆ, ਗੁਰਮਤਿ ਦਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਨਾਲ। ਗੁਰਮਤਿ ਕਿਹਨੂੰ ਕਹਿੰਦੀ ਹੈ? ਈੜਾ ਪੀੜਾ ਸੁਖਮਨਾ ਤੀਨ ਵਸੈ ਇੱਕ ਠਾਈ। ਇਹ ਤਾਂ ਇੱਕੋ ਜਗ੍ਹਾ ਬਹਿੰਦੀਆਂ ਨੇ, ਇੱਕ ਅਲੱਗ-ਅਲੱਗ ਨਹੀਂ ਹੈਗੀਆਂ, ਇੱਕੋ ਜਗ੍ਹਾ। ਕੀ ਨੇ ਇਹ? ਉਹ ਇਹ ਮਨ ਬੁੱਧੀ ਤੇ ਚੇਤਾ, ਮਨ ਬੁੱਧੀ ਤੇ ਚਿੱਤ। ਚਿੱਤ ਹੈ ਸੁਖਮਣਾ, ਬੁੱਧੀ ਹੈ ਈੜਾ, ਮਨ ਹੈ ਪਿੰਗਲਾ। ਮਨ ਨੂੰ ਪਿੰਗਲਾ ਕਿਉਂ ਕਿਹਾ? ਪਿੰਗਲਾ ਹੀ ਆ, ਵਿਕਾਰਾਂ 'ਚ ਫਸਿਆ ਹੋਇਆ, ਅੰਨ੍ਹਾ ਹੋਇਆ, ਨਾ ਤੁਰਨਾ ਸਿੱਧਾ ਹੁੰਦਾ, ਨਾ ਸੱਚ ਦਾ ਰਾਹ ਦੀਂਦਾ, ਅੰਨ੍ਹਾ ਹੈ, ਤਾਂ ਪਿੰਗਲਾ ਕਿਹਾ। ਬੁੱਧੀ ਨੂੰ ਈੜਾ ਕਿਹਾ। ਉਹ ਈੜਾ ਕਿਉਂ ਕਿਹਾ ਹੈ? ਅੜਦੀ ਆ ਸੱਚ ਮੂਹਰੇ, ਸੱਚ ਮੂਹਰੇ ਅੜਦੀ ਆ, ਝੁਕਦੀ ਨਹੀਂ ਆ। ਹੰਕਾਰ ਆ ਇਹਦੇ ਵਿੱਚ, ਅਹੰਕਾਰ ਆ ਬੁੱਧੀ ਦੇ ਵਿੱਚ। ਇਹਨੂੰ ਐਂ ਲੱਗਦਾ ਕਿ ਮੈਨੂੰ ਵੱਧ ਪਤਾ, ਕਿ ਮੇਰੇ ਤੋਂ ਵੱਧ ਤਾਂ ਸਿਆਣਾ ਹੀ ਕੋਈ ਨਹੀਂ, ਸਾਰੀ ਦੁਨੀਆ ਦਾ ਗਿਆਨ ਹੈ ਹੀ ਮੈਨੂੰ, ਐਂ ਕਹਿੰਦੀ ਇਹ ਬੁੱਧੀ। ਤਾਂ ਹੀ ਜਦੋਂ ਯੁੱਧ ਥੰਮਿਆ ਗੋਬਿੰਦ ਘਰ ਆਏ, ਉਹ ਆ ਹਾਰੀ ਆ, ਹਾਰੀ ਆ ਸੱਚ ਅੱਗੇ, ਤਾਂ ਗੋਬਿੰਦ ਘਰ ਆਏ ਨੇ। ਚਿੱਤ ਹੈ ਸੁਖਮਣਾ, ਹਾਰਿਆ ਹੋਇਆ ਮਨ, ਗੁਣਾਂ ਦਾ ਭਰਿਆ ਮਨ ਚਿੱਤ, ਇੱਕੋ ਜਗ੍ਹਾ ਨੇ। ਮਨ ਬੁੱਧੀ ਤੇ ਚਿੱਤ ਤੁਹਾਡੇ ਅੰਦਰ ਇੱਕੋ ਜਗ੍ਹਾ ਨੇ, ਅਲੱਗ-ਅਲੱਗ ਨਹੀਂ ਹੁੰਦੇ, ਨਾ ਕਿ ਇਹ ਨਾੜਾਂ ਇੱਦਾਂ ਹੀ ਬਸ। ਕਿਉਂਕਿ ਈੜਾ ਪੀੜਾ ਸੁ ਈੜਾ ਪਿੰਗਲਾ ਸੁਖਮਨਾ ਇਹ ਸ਼ਬਦ ਗੁਰਬਾਣੀ 'ਚ ਆਏ ਨੇ, ਅਤੇ ਨਾਲ ਦੀ ਨਾਲ ਲੋਕ ਇਹਨੂੰ ਆਹ ਚੀਜ਼ ਨਾਲ ਜੋੜ ਦਿੰਦੇ ਨੇ ਵੀ ਹਾਂ ਆਹੀ ਹੋਊਗੀ। ਪਰ ਨਾ, ਗੁਰਬਾਣੀ ਦੀ ਭਾਸ਼ਾ ਅਲੱਗ, ਗੁਰਬਾਣੀ ਦਾ ਗਿਆਨ ਅਲੱਗ, ਗੁਰਬਾਣੀ ਦੇ ਸਾਰੇ ਉਪਦੇਸ਼ ਅਲੱਗ। ਜਦੋਂ ਤੱਕ ਤੁਸੀਂ ਗੁਰਬਾਣੀ ਨੂੰ ਸਮਝਣ ਦੇ ਲਈ ਬਾਹਰੋਂ ਰੈਫਰੈਂਸਸ ਲੈ ਰਹੇ ਹੋ, ਕਦੇ ਗੁਰਬਾਣੀ ਸਮਝ ਨਹੀਂ ਆਉਣੀ। ਜਦੋਂ ਤੱਕ ਗੁਰਬਾਣੀ ਨੂੰ ਸਮਝਣ ਦੇ ਲਈ ਤੁਸੀਂ ਬਾਹਰੋਂ ਡਿਕਸ਼ਨਰੀਆਂ ਵਰਤ ਰਹੇ ਹੋ, ਬਾਹਰੋਂ ਕੋਈ ਟੀਕਾ ਵਰਤ ਰਹੇ ਹੋ, ਤੁਹਾਨੂੰ ਗੁਰਬਾਣੀ ਕਦੇ ਸਮਝ ਨਹੀਂ ਆਉਣੀ, ਕਦੇ ਸਮਝ ਨਹੀਂ ਆਉਣੀ। ਅਤੇ ਧੁਰ ਕੀ ਬਾਣੀ ਪ੍ਰਗਟ ਕਿਹਦੇ ਹੋਣੀ ਹੈ? ਪਰਮੇਸ਼ਰ ਨਾਲ ਮਿਲਾਪ ਹੋਣਾ ਕਿਹਦਾ ਆ? ਕਦੇ ਸੁਣਿਆ ਕਹਿੰਦੇ ਬੰਦੇ ਵੀ ਹਾਂ ਉਹਦੀ ਕਿਰਪਾ ਬਿਨਾਂ ਨਹੀਂ ਮਿਲਦਾ, ਜੋ ਜਿੰਨੇ ਮਰਜ਼ੀ ਕੋਈ ਕੋ- ਕੋਸ਼ਿਸ਼ ਕਰ ਲਵੇ, ਜਦ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ ਕੋਈ ਰੱਬ ਨੂੰ ਪਾ ਨਹੀਂ ਸਕਦਾ। ਜਦ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ ਕੋਈ ਉਹਨੂੰ ਪਾ ਨਹੀਂ ਸਕਦਾ। ਉਹਨੇ ਵਿਛੋੜਿਆ ਵੀ ਆਪ ਆ, ਉਹਨੇ ਮਿਲਾਉਣਾ ਵੀ ਆਪ ਆ, ਕੋਈ ਨਹੀਂ ਪਾ ਸਕਦਾ। ਕੋਈ ਜਿੰਨੀਆਂ ਮਰਜ਼ੀ ਤਰੀਕ ਤਰੀਕੇ ਲਾ ਲਵੇ, ਜਿੰਨੇ ਮਰਜ਼ੀ ਚੱਕਰਾ ਐਕਟੀਵੇਟ ਕਰ ਲਵੇ, ਆ ਜਿੰਨੀਆਂ ਮਰਜ਼ੀ ਈੜਾ ਪਿੰਗਲਾ ਸੁਖਮਨਾ ਐਕਟੀਵੇਟ ਕਰ ਲਵੇ, ਆ ਜਿੰਨੇ ਮਰਜ਼ੀ ਆਹ ਸ਼ਬਦ ਸੁਣ ਲਵੇ, ਨਾਦ ਨੂਦ ਸੁਣ ਲਵੇ, ਕੁੱਖ ਕੰਮ ਨਹੀਂ ਆਉਣਾ, ਕੱਖ ਵੀ ਕੰਮ ਨਹੀਂ ਆਉਣਾ ਇਹਨਾਂ ਦੇ ਵਿੱਚੋਂ। ਕਿਉਂ? ਕਿਰਪਾ ਨਹੀਂ ਮਿਲਣੀ ਉਹਦੀ, ਕਿਰਪਾ ਨਹੀਂ ਮਿਲਣੀ। ਕਿਰਪਾ ਕਿਵੇਂ ਮਿਲਣੀ ਆ ਉਹਦੀ, ਸਵਾਲ ਇਹੀ ਆ। ਕਿਰਪਾ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਜਿੱਥੇ ਮਰਜ਼ੀ ਭੱਜ ਲਿਓ ਦੁਨੀਆ 'ਚ, ਤੁਹਾਨੂੰ ਮੋੜ ਮੋੜ ਕੇ ਇੱਥੇ ਹੀ ਲੈ ਕੇ ਆਊਂ, ਇੱਥੇ ਹੀ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਤੁਹਾਨੂੰ ਸਮਝ ਲਓ, ਇੱਕ ਪਿਓ ਨੇ ਆਪਣੇ ਪੁੱਤਰ ਨੂੰ ਘਰੋਂ ਕੱਢਤਾ, ਘਰ ਆ ਪਿਓ ਦਾ, ਪਿਓ ਰਹਿੰਦਾ ਉਰੇ, ਪਿਓ ਨੇ ਪੁੱਤਰ ਨੂੰ ਘਰੋਂ ਕੱਢਤਾ ਵੀ ਜਾ ਦਫਾ ਹੋ ਜਾ। ਕਿਹੜੀ ਗੱਲੋਂ ਕੱਢਿਆ? ਇਹ ਮੇਰੀ ਗੱਲ ਨਹੀਂ ਮੰਨਦਾ। ਉਹ ਮੇਰਾ ਪੁੱਤਰ ਮੇਰੀ ਗੱਲ ਨਹੀਂ ਮੰਨਦਾ, ਮੈਂ ਘਰੇ ਵੜਨ ਨਹੀਂ ਦੇਣਾ। ਪੁੱਤਰ ਕਹਿੰਦਾ ਮੈਂ ਵਾਪਸ ਆਉਣਾ, ਪਿਓ ਕਹਿੰਦਾ ਮੈਂ ਨਹੀਂ ਆਉਣ ਦਿੰਦਾ। ਉਦੋਂ ਵੜੇਗਾ ਜਦੋਂ ਮੇਰਾ ਹੁਕਮ ਮੰਨੇਗਾ। ਜਿਹੜੀ ਗੱਲਾਂ ਮੈਂ ਕਹਿਣਾ, ਜਿਹੜੀ ਗੱਲ ਮੈਂ ਕਹਿ ਰਿਹਾ, ਮੇਰਾ ਹੁਕਮ ਮੰਨ ਤਾਂ ਮੈਂ ਘਰੇ ਮੁੜਨ ਦੇਣਾ, ਪਰ ਜੇ ਤੇ ਮੇਰਾ ਹੁਕਮ ਨਹੀਂ ਮੰਨਣਾ ਨਾ, ਮੈਂ ਘਰੇ ਵੜਨ ਨਹੀਂ ਦਿੰਦਾ। ਫਿਰ ਚਾਹੇ ਜਿੰਨੇ ਮਰਜ਼ੀ ਨਾਦ ਸੁਣ ਲਾ, ਜਿੰਨੀ ਮਰਜ਼ੀ ਨਾੜੀਆਂ ਐਕਟੀਵੇਟ ਕਰ ਲਾ, ਜਿੰਨੇ ਮਰਜ਼ੀ ਚੱਕਰ ਐਕਟੀਵੇਟ ਕਰ ਲਾ, ਜਦ ਤੱਕ ਮੇਰੀ ਗੱਲ ਨਹੀਂ ਮੰਨਦਾ ਮੈਂ ਘਰੇ ਵੜਨ ਨਹੀਂ ਦੇਣਾ। ਇੱਦਾਂ ਹੀ ਗੁਰੂ ਹੈ। ਕਿਰਪਾ ਚਾਹੀਦੀ ਹੈ ਨਾ, ਹੁਕਮ ਮੰਨੀਐ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਈਸੀ। ਕੋਈ ਕਰੇ ਉਪਾਵ ਅਨੇਕ ਬਹੁਤੇਰੈ, ਬਿਨ ਕਿਰਪਾ ਨਾਮ ਨਾ ਪਾਵੈ। ਕੋਈ ਵੀ ਮਰਜ਼ੀ ਹੋਵੇ, ਕੋਈ ਮਾਈ ਦਾ ਲਾਲ ਮਰਜ਼ੀ ਹੋਵੇ, ਬਿਨਾਂ ਕਿਰਪਾ, ਬਿਨਾਂ ਉਹਦਾ ਹੁਕਮ ਮੰਨੇ ਕੋਈ ਨਾਮ ਨਹੀਂ ਪ੍ਰਾਪਤ ਕਰ ਸਕਦਾ। ਕੋਈ ਨਿੱਜ ਘਰ 'ਚ, ਆਪਣੇ ਘਰ 'ਚ ਬਸ ਸੱਚਖੰਡ 'ਚ ਵਾਪਸ ਨਹੀਂ ਜਾ ਸਕਦਾ। ਇਹ ਸੱਚਖੰਡੋਂ ਕੱਢਿਆ ਹੀ ਤਾਂ ਗਿਆ ਸੀ ਕਿ ਹੁਕਮ ਨਹੀਂ ਮੰਨਦਾ, ਅਤੇ ਮੁੜਨ ਦਾ ਇੱਕੋ ਇੱਕ ਰਸਤਾ ਕਿ ਹੁਕਮ ਮੰਨ ਲਾ, ਹੁਕਮ ਰਜਾਈ ਚੱਲ ਪਾ। ਦੂਜਾ ਕੋਈ ਰਸਤਾ ਹੀ ਨਹੀਂ ਸੀ, ਦੂਜਾ ਕਦੇ ਕੋਈ ਰਸਤਾ ਹੈ ਹੀ ਨਹੀਂ ਸੀ। ਦੁਨੀਆ ਕਹਿੰਦੀ ਹੈ ਨਾ ਵੀ ਰੱਬ ਨੂੰ ਪਾਉਣ ਦੇ ਬਥੇਰੇ ਰਸਤੇ ਨੇ, ਸਾਰੇ ਦੇ ਸਾਰੇ ਝੂਠੇ ਨੇ, ਸਾਰੇ ਦੇ ਸਾਰੇ ਝੂਠੇ ਨੇ। ਰੱਬ ਨੂੰ ਪਾਉਣ ਦਾ ਸਿਰਫ ਸਦਾ ਤੋਂ ਸਹੀ ਇੱਕ ਹੀ ਰਸਤਾ ਸੀ, ਅੰਤਰਮ ਆਤਮਾ ਦੇ ਰਾਹ ਚੱਲਣਾ, ਹੁਕਮ ਰਜਾਈ ਚੱਲਣਾ। ਦੂਜਾ ਕਦੇ ਵੀ ਕੋਈ ਰਸਤਾ ਨਹੀਂ ਸੀ, ਨਾ ਹੀ ਕਦੇ ਹੋਊਗਾ। ਸਾਰੀ ਦੁਨੀਆ ਝੱਖ ਮਾਰਦੀ ਹੈ, ਝੂਠ ਬੋਲਦੀ ਹੈ। ਸਿਰਫ ਤੇ ਸਿਰਫ ਇੱਕ ਹੀ ਰਸਤਾ ਹੈ, ਉਹ ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ, ਬਿਨਾਂ ਹੁਕਮ ਮੰਨੇ ਤੂੰ ਪ੍ਰਵਾਨ ਨਹੀਂ ਹੋ ਸਕਦਾ ਗੁਰੂ ਦੇ ਘਰ 'ਚ। ਬਿਨਾਂ ਗੁਰੂ ਦੀ ਗੱਲ ਮੰਨੇ ਤੈਨੂੰ ਕਦੇ ਕਦੇ ਕਿਰਪਾ ਨਹੀਂ ਹੋਣੀ ਤੇਰੇ 'ਤੇ। ਕਿਰਪਾ ਸਿਰਫ ਉਹਨਾਂ 'ਤੇ ਹੋਏਗੀ ਜੋ ਹੁਕਮ ਮੰਨਣਗੇ, ਜੋ ਗੁਰੂ ਦਾ ਸੱਚ ਮੰਨਣਗੇ, ਜੋ ਸੱਚ ਨੂੰ ਮੰਨਣਗੇ, ਜੋ ਸੱਚ ਨੂੰ ਮਨਜ਼ੂਰ ਕਰਨਗੇ, ਜੋ ਸੱਚ ਦੀ ਕਮਾਈ ਕਰਨਗੇ। ਸੱਚ ਬਿਨਾਂ ਨਹੀਂ ਮਿਲਣਾ, ਸੱਚ ਇਹੀ ਹੈ, ਤੁਰਨਾ ਪੈਣਾ ਹੁਕਮ ਰਜਾਈ। ਅਤੇ ਆਹ ਬੁੱਧੀ ਈੜਾ ਮੰਨਣ ਨੂੰ ਤਿਆਰ ਨਹੀਂ, ਇਹ ਅੜਦੀ ਆ। ਇਹ ਕਹਿੰਦੀ ਨਾ, ਮੈਂ ਨਹੀਂ ਸੱਚ ਅੱਗੇ ਝੁਕਣਾ, ਮੈਂ ਤਾਂ ਆਹੀ ਕਰਨਾ, ਮੈਂ ਤਾਂ ਆਪਣੇ ਚੱਕਰ ਐਕਟੀਵੇਟ ਕਰਨੇ ਹੀ ਨੇ, ਕਰਨੇ ਹੀ ਨੇ। ਸਾਰੀ ਦੁਨੀਆ ਕਹਿੰਦੀ ਆ, ਇਹਨਾਂ ਨੂੰ ਦੁਨੀਆ ਵੱਧ ਚੰਗੀ ਲੱਗਦੀ ਆ, ਗੁਰੂ ਦੀ ਗੱਲ ਨਹੀਂ ਚੰਗੀ ਲੱਗਦੀ। ਜਿੱਥੇ ਮਰਜ਼ੀ ਭੱਜ ਲਿਓ, ਦੂਜਾ ਕੋਈ ਰਾਹ ਨਹੀਂ ਆ, ਕੋਈ ਰਾਹ ਨਹੀਂ ਆ, ਇੱਕ ਹੀ ਹੈ, ਇੱਕ ਹੀ ਸੀ, ਇੱਕ ਹੀ ਰਹੇਗਾ, ਉਹ ਹੈ ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ, ਦੂਜਾ ਕੋਈ ਰਾਹ ਨਹੀਂ ਹੈ, ਜਿੱਥੇ ਮਰਜ਼ੀ ਚਲਾ ਜਾਈਂ ਭਾਈ। ਉਹ ਜਿਹੜੀ ਭਗਤੀ ਦਰਗਾਹੇ ਪ੍ਰਵਾਨ ਹੀ ਨਹੀਂ, ਉਹ ਭਗਤੀ ਕਰਕੇ ਕਿਵੇਂ ਪਾਰ ਲੱਗ ਜੂ ਕੋਈ? ਜਿਹੜੀ ਸੱਚਖੰਡ ਵਾਲਿਆਂ ਨੇ ਕਹਿ ਤਾ ਕਿ ਆਹ ਤਰ੍ਹਾਂ ਦੀ ਭਗਤੀ ਹੈ, ਇੱਦਾਂ ਇੱਦਾਂ ਕਰਨੀ ਆ, ਐਵੇਂ ਐਵੇਂ ਹੁਕਮ ਰਜਾਈ ਚੱਲਣੀ ਆ, ਉਹ ਧੁਰ ਕੀ ਬਾਣੀ ਸੱਚੀ ਬਾਣੀ ਆ। ਉਹ ਉਹ ਤੋਂ ਮੁੱਖ ਫੇਰ ਕੇ ਜਿਹੜਾ ਮਰਜ਼ੀ ਸਾਰੀ ਦੁਨੀਆ 'ਚ ਫਿਰਦਾ ਰਹੇ, ਕਿਤੇ ਰਾਹ ਨਹੀਂ ਮਿਲਣਾ, ਕਿਤੇ ਢੋਈ ਨਹੀਂ ਮਿਲਣੀ ਸਤਿਗੁਰ ਨੂੰ ਛੱਡ ਕੇ ਕਿਸੇ ਨੂੰ ਵੀ, ਜੋ ਮਰਜ਼ੀ ਕਰ ਲਵੇ।